ਰਾਗ ਮਲਾਰ ਮਹੱਲਾ ਪੰਜਵਾਂ ਚੌਪਦੀ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਗੁਰਮੁਖ ਦੀ ਸੈ ਬ੍ਰਹਮ ਪ੍ਰਸਾਰ ਗੁਰਮੁਖ ਤ੍ਰੈ ਗੁਣੀਆਂ ਬਿਸਥਾਰ ਗੁਰਮਖ ਨਾਦ ਬੇਦ ਵਿਚਾਰ ਬਿਨ ਗੁਰ ਪੂਰੇ ਕੋਰ ਅੰਧਾਰ ਮੇਰੇ ਮਨ ਗੁਰ ਗੁਰ ਕਰਤ ਸਦਾ ਸੁਖ ਪਾਈਐ ਗੋਰੀਏ ਪਦੇ ਸਾਰੇ ਹਿਰਦੇ ਵਸਿਉ ਸਾਸ ਗਰਾਸ ਆਪਣਾ ਖਸਮ ਧਾਈਐ ਰਹਾਉ ਗੁਰ ਕੇ ਚਰਨ ਵਿਟੋ ਬਲ ਜਾਉ ਗੁਰ ਕੇ ਗੁਣ ਅਨ ਦਿਨ ਨਿਤ ਗਾਉ ਗੁਰ ਕੀ ਧੂੜ ਕਰਉ ਇਸ਼ਨਾਨ ਸਾਚੀ ਦਰਗਾਹ ਪਾਈਐ ਮਾਨ ਗੁਰ ਬੋਹਿਥ ਭਵ ਜਲ ਤਾਰਨ ਹਾਰ ਗੁਰ ਭੇਟਿਆ ਨਾ ਹੋਏ ਜੋਨ ਅਵਤਾਰ ਗੁਰ ਕੀ ਸੇਵਾ ਸੋ ਜਨ ਪਾਏ ਜਾਂ ਕੋ ਕਰਮ ਲਿਖਿਆ ਧੁਰ ਆਈ ਗੁਰ ਮੇਰੀ ਜੀਵਨ ਗੁਰ ਆਧਾਰ ਗੁਰ ਮੇਰੀ ਵਰਤਨ ਗੁਰ ਪਰਵਾਰ ਗੁਰ ਮੇਰਾ ਖਸਮ ਸਤ ਗੁਰ ਸਰਨ ਆਈ ਨਾਨਕ ਗੁਰ ਪਾਰ ਬ੍ਰਹਮ ਜਾ ਕੀ ਕੀਮ ਨਾ ਪਾਈ ਮਲਾਰ ਮਹੱਲਾ 5 ਗੁਰ ਕੇ ਚਰਨ ਹਿਰਦੈ ਵਸਾਈ ਕਰ ਕਿਰਪਾ ਪ੍ਰਭ ਆਪ ਮਲਾਈ ਆਪਣੇ ਸੇਵਕ ਕੋ ਲੈ ਪ੍ਰਭ ਲਾਏ ਤਾਂ ਕੀ ਕੀਮਤ ਕਹੀ ਨਾ ਜਾਏ ਕਰ ਕਿਰਪਾ ਪੂਰਨ ਸੁਖ ਦਾਤੇ ਤੁਮਰੀ ਕਿਰਪਾ ਤੇ ਤੂੰ ਚਿਤ ਆਵਹਿ ਆਠ ਪਹਿਰ ਤੇਰਾ ਰੰਗ ਰਾਤੀ ਰਹਾਉ ਗਾਵਣ ਸੁਨਣ ਸਭ ਤੇਰਾ ਭਾਣਾ ਹੁਕਮ ਬੂਝੈ ਸੋ ਸਾਚ ਸੁਮਾਣਾ ਜਪ ਜਪ ਜੀਵਹਿ ਤੇਰਾ ਨਾਮ ਤੁਜ ਬਿਨ ਦੂਜਾ ਨਾਹੀ ਥਾਉ ਦੁਖ ਸੁਖ ਕਰਤੇ ਹੁਕਮ ਰਜਾਏ ਭਾਣੈ ਬਖਸ਼ ਭਾਣੈ ਦੇ ਸਜਾਏ ਦੋਹਾ ਸ੍ਰੀ ਆਕਾ ਕਰਤਾ ਆਪ ਕੁਰਬਾਨ ਜਾਈ ਤੇਰੇ ਪਰਤਾਪ ਤੇਰੀ ਕੀਮਤ ਤੂੰ ਹੈ ਜਾਣਹਿ ਤੂੰ ਆਪੇ ਬੂਝਹਿ ਸੁਣੇ ਆਪ ਬਖਾਨਹਿ ਸੇ ਹੀ ਭਗਤ ਜੋ ਤੁਧ ਭਾਣੀ ਨਾਨਕ ਤਿਨ ਕੈ ਸਦ ਕੁਰਬਾਨੀ ਮਲਾਰ ਮਹੱਲਾ 5ਵਾਂ ਪਰਮੇਸ਼ਰ ਹੋ ਆ ਦਇਾਲ ਮੇਗ ਵਰਸੈ ਅੰਮ੍ਰਿਤ ਧਾਰ ਸਗਲੇ ਜੀ ਜੰਤ ਤ੍ਰਿਪਤਾਸੀ ਕਾਰ ਜਿ ਆਏ ਪੂਰੇ ਰਾਸਤੇ ਸਦਾ ਸਦਾ ਮਨ ਨਾਮ ਸੰਭਾਲ ਗੁਰਪੂਰੇ ਕੀ ਸੇਵਾ ਪਾਇਆ ਐਤੈ ਉਤੈ ਨਿਭਹਿ ਨਾਲ ਰਹਾਉ ਦੁਖ ਭੰਨਾ ਭੈ ਭੰਜਨ ਹਾਰ ਆਪਣੇ ਆ ਜੀਆਂ ਕੀ ਕੀਤੀ ਸਾਰ ਰਾਖਨ ਹਾਰ ਸਦਾ ਮਿਹਰਵਾਨ ਸਦਾ ਸਦਾ ਜਾਈਏ ਕੁਰਬਾਨ ਕਾਲ গো ਆਇਆ ਕਰਤੈ ਆਪ ਸਦਾ ਸਦਾ ਮਨ ਤਿਸ ਨੂੰ ਜਾਪ ਦ੍ਰਿਸ਼ਟ ਧਾਰ ਰਾਖੇ ਸਭ ਜੰਤ ਗੁਣ ਗਾਵੋ ਨਿਤ ਨਿਤ ਭਗਵੰਤਾ ਏਕੋ ਕਰਤਾ ਆਪੇ ਆਪ ਹਰ ਕੇ ਭਗਤ ਜਾਣੇ ਪ੍ਰਤਾਪ ਨਾਮੈ ਕੀ ਪੈਜ ਰਖਦਾ ਆਇਆ ਨਾਨਕ ਬੋਲੇ ਤਿਸ ਕਾ ਬੁਲਾਇਆ ਮਲਾਰ ਮਹੱਲਾ ਪੰਜਵਾਂ ਗੁਰ ਸਰਨ ਆਈ ਸਗਲ ਨਿਦਾਨ ਸਾਚੀ ਦਰਗਾਹ ਪਾਈਐ ਮਾਨ ਬ੍ਰਹਮ ਭਉ ਦੂਖ ਦਰਦ ਸਭ ਜਾਇ ਸਾਧ ਸੰਗ ਸਦ ਹਰ ਗੁਣ ਗਾਏ ਮਨ ਮੇਰੇ ਗੁਰ ਪੂਰਾ ਸਲਾਹੇ ਨਾਮ ਨਿਧਾਨ ਜਪੋ ਦਿਨ ਰਾਤੀ ਮਨ ਚਿੰਦੇ ਫਲ ਪਾਏ ਰਹਾਉ ਸਤਿਗੁਰ ਜੀ ਵੜੇ ਅਵਰ ਨਾ ਕੋਈ ਗੁਰ ਪਾਰ ਬ੍ਰਹਮ ਪਰਮੇਸ਼ਰ ਸੋਈ ਜਨਮ ਮਰਨ ਦੂਖ ਤੇ ਰਾਖੈ ਮਾਇਆ ਵਿਖ ਫਿਰ ਬਹੁੜ ਨਾ ਚਾਖੈ ਗੁਰ ਕੀ ਮਹਿਮਾ ਕਥਨ ਨਾ ਜਾਈ ਗੁਰ ਪਰਮੇਸ਼ਰ ਸਾਚੈ ਨਾਹੀ ਸੱਚ ਸੰਜਮ ਕਰਨੀ ਸਭ ਸਾਚੀ ਸੋ ਮਨ ਨਿਰਮਲ ਜੋ ਗੁਰ ਸੰਗ ਰਾਚੀ ਗੁਰ ਪੂਰਾ ਪਾਈਐ ਵਡ ਭਾਗ ਕਾਮ ਕ੍ਰੋਧ ਲੋਭ ਮਨ ਤੇ ਤਿਆਗ ਕਰ ਕਿਰਪਾ ਗੁਰ ਚਰਨ ਨਿਵਾਸ ਨਾਨਕ ਕੀ ਪ੍ਰਭ ਸਾਚ ਅਰਦਾਸ ਰਾਗ ਮਲਾਰ ਮਹੱਲਾ ਪੰਜਵਾਂ ਪੜਤਾਲ ਘਰ ਤੀਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਗੁਰਮਨਾਰ ਪ੍ਰਿਆ ਦੇ ਆਰ ਸੂਰੰਗ ਕੀਆ ਕੀਨੋ ਰੀ ਸਗਲ ਸ਼ਿੰਗਾਰ ਤਜਿਓ ਰੀ ਸਗਲ ਬਿਕਾਰ ਤਾਬ ਤੋ ਅਸਥਰਥੀਆ ਰਹਾਉ ਐਸੇ ਰੇ ਮਨ ਪਾਇ ਕੈ ਆਪ ਗੁਆਇ ਕੈ ਕਰ ਸਾਧਨ ਸਿਹੁ ਸੰਗ ਬਾਜੇ ਬਜਹਿ ਮਿਰਦੰਗ ਅਨਾਹਦ ਕੋਕਲਰੀ ਰਾਮ ਨਾਮ ਬੋਲੇ ਮਦਰ ਬੈਨ ਅਤ ਸੁਹੀਆ ਐਸੀ ਤੇਰੇ ਦਰਸ਼ਨ ਕੀ ਸੋਭਾ ਅਤ ਅਪਾਰ ਪ੍ਰਿਆ ਅਮੋਗ ਤੈਸੇ ਹੀ ਸੰਗ ਸੰਤ ਬਨੇ ਭਵ ਉਤਾਰ ਨਾਮ ਭਨੇ राम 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 माल मन फेरते हर संग संगिया जन नानक प्रियो प्रीतम थिया मलार मोहल्ला पंचवा मान कने ब्रह्म बने उमक तरस चालै प्रभु मिलबे की चाहा रहाऊ त्रय गुण माई मोहे आई कहौं बेदन काहे आन अपाव सगर किए ਨਹਿ ਦੂਖ ਸਾ ਕਹਿਲਾਹਿ ਪਜ ਸਰਨ ਸਾਧੂ ਨਾਨਕਾ ਮਿਲ ਗੁਨ ਗੋਬਿੰਦਹਿ ਗਾਹਿ ਮਲਾਰ ਮਹੱਲਾ ਪੰਜਵਾ ਪ੍ਰਿਆ ਕੀ ਸੋਭ ਸਹਾਵਨੀ ਨੀਕੇ ਹਾ ਹਾ ਹੂ ਹੂ ਗੰਦਰਬ ਅਪਸਰਾ ਆਨੰਦ ਮੰਗਲ ਰਸ ਗਾਵਨੀ ਨੀਕੇ ਰਹਾਉ ਤੁਨਤ ਲਲਤ ਗੁਨਗਹਿ ਅਨਕ ਭਾਤ ਬਹੁ ਵਿਧ ਰੂਪ ਦਿਖਾਵਨੀ ਨੀਕੇ ਗਿਰ ਤਾਰ ਜਲ ਤਲ ਭਵਨ ਭਰਪੂਰ ਘਟ ਘਟ ਲਾਲਨ ਸ਼ਾਮ ਨੀ ਨੀਕੀ ਸਾਧ ਸੰਗ ਰਾ ਮਈਆ ਰਸ ਪਾਇਉ ਨਾਨਕ ਜਾਂ ਕੈ ਭਾਵ ਨੀ ਨੀਕੀ ਮਲਾਰ ਮਹੱਲਾ ਪੰਜਵਾ ਗੁਰਪ੍ਰੀਤ ਪਿਆਰੇ ਚਰਨ ਕਮਲ ਰਿਦ ਅੰਤਰ ਧਾਰੀ ਰਹਾਉ ਦਰਸ ਸਫਲਿਓ ਦਰਸ ਪੇਖਿਓ ਗਏ ਕਿਲ ਵਿਖ ਗਏ ਮਨ ਨਿਰਮਲ ਉਜਿਆਰੇ ਬਿਸਮ ਬਿਸਮੈ ਬਿਸਮ ਭਈ ਅਗ ਕੋਟ ਹਰਤੇ ਨਾਮ ਲਈ ਗੁਰ ਚਰਨ ਮਸਤਕ ਡਾਰ ਪਹੀ ਪ੍ਰਭ ਏਕ ਤੂੰ ਹੀ ਏਕ ਤੂੰ ਹੀ ਭਗਤ ਟੇਕ ਤੁਹਾਰੀ ਜਨ ਨਾਨਕ ਸਰਨ ਦੁਵਾਰੀ ਮਲਾਰ ਮਹੱਲਾ ਪੰਜਵਾਂ ਬਰਸ ਸਰਸ ਆਗਿਆ ਹੋ へ ਆਨੰਦ ਸਗਲ ਭਾਗ ਰਹਾਉ ਸੰਤ ਸੰਗੇ ਮਨ ਪਰਫੜੈ ਮਿਲ ਮੇਗ ਧਰ ਸੁਹਾਗ ਕਨ ਘੋਰ ਪ੍ਰੀਤ ਮੋਰਾ ਚਿਤ ਚਾਤਰਕ ਬੂੰਦਿ ਔਰ ਐਸੋ ਹਰ ਸੰਗੇ ਮਨ ਮੋਹ ਤਿਆਗ ਮਾਇਆ ਧੋ ਮਿਲ ਸੰਤ ਨਾਨਕ ਜਾਗਿਆ ਮਲਾਰ ਮਹੱਲਾ ਪੰਜਵਾਂ ਗੁਣ ਗੋਪਾਲ ਗਾਉ ਨੀਤ ਰਾਮ ਨਾਮ ਧਾਰ ਚੀਤ ਰਹਾਉ ਛੋਡ ਮਾਨ ਤਜ ਗੁਮਾਨ ਮਿਲ ਸਾਧੂਆਂ ਕੈ ਸੰਗ ਹਰ ਸਿਮਰ ਏਕ ਰੰਗ ਮਿਟ ਜਾਹੀ ਦੁਖ ਮੀਤ ਪਾਰ ਬ੍ਰਹਮ ਭਏ ਦਿਆਲ ਬਿਨਸ ਗਏ ਵਿਖੈ ਜੰਜਾਲ ਸਾਧ ਜਨਾ ਕੈ ਚਰਨ ਲਾਗ ਨਾਨਕ ਗਾਵੇ ਗੋਬਿੰਦ ਨੀਤ ਮਲਾਰ ਮਹੱਲਾ ਪੰਜਵਾ ਕਨ ਗਰਜਤ ਗੋਬਿੰਦ ਰੂਪ ਗੁਣ ਗਾਵਤ ਸੁਖ ਚੈਣ ਰਹਾਉ ਹਰ ਚਰਨ ਸਰਨ ਤਰਨ ਸਾਗਰ ਤਉ ਨ ਅਨਹਤਾ ਰਸ ਬੈਨ ਪਥਕ ਪਿਆਸ ਚਿਤ ਸਰੋਵਰ ਆਤਮ ਜਲ ਲੈਨ ਹਰ ਦਰਸ ਪ੍ਰੇਮ ਜਨ ਨਾਨਕ ਕਰ ਕਿਰਪਾ ਪ੍ਰਵਦੈਨ ਮਲਾਰ ਮਹੱਲਾ ਪੰਜਵਾਂ ਏ ਗੋਬਿੰਦ ਏ ਗੋਪਾਲ ਏ ਦਿਆਲ ਲਾਲ ਰਹਾਉ ਪ੍ਰਾਨਨਾਥ ਅਨਾਥ ਸਖੀ ਦੀਨ ਦਰਦ ਨਿਵਾਰ ਏ ਸਮਰਾਤ ਅਗਮ ਪੂਰਨ ਮੋਹੀ ਮਯਾ ਤਾਰ ਅੰਧ ਕੂਪ ਮਹਾ ਭਯਾਨ ਨਾਨਕ ਪਾਰ ਉਤਾਰ ਮਲਾਰ ਮੁਹੱਲਾ ਪਹਿਲਾ ਅਸ਼ਟ ਪਦੀਆਂ ਘਰ ਪਹਿਲਾ ਇਕ ਓੰਕਾਰ ਸਤਿਗੁਰ ਪ੍ਰਸਾਦ ਚੱਕਵੀ ਨੈਣ ਨੀਂਦ ਨਾ ਚਾਹੈ ਬਿਨ ਪਰ ਨੀਂਦ ਨਾ ਪਾਈ ਸੂਰ ਚਰੈ ਪ੍ਰਿਯ ਦੇਖੈ ਨੈਣੀ ਨਿਵ ਨਿਵ ਲਾਗੈ ਪਾਈ ਪਿਰ ਭਾਵੈ ਪ੍ਰੇਮ ਸਖਾਈ ਤੇਸੇ ਵੇਨੇ ਘੜੀ ਨਹੀਂ ਜਾਗ ਜੀਵਾ ਐਸੀ ਪਿਆਸ ਤਸਾਈ ਰਹਾਉ ਸਰਵਰ ਕਮਲ ਕਿਰਨ ਆਕਾਸੀ ਵਿਗਸੈ ਸਹਿਜ ਸੁਭਾਈ ਪ੍ਰੀਤਮ ਪ੍ਰੀਤ ਬਣੀ ਅਬ ਐਸੀ ਜੋਤੀ ਜੋਤ ਮਲਾਈ ਚਾਤ ਰਖ ਜਲ ਬਿਨ ਪ੍ਰਯੋ ਪ੍ਰਯੋ ਟੇਰੈ ਬਿਲਪ ਕਰੈ ਬਿਲ ਲਾਈ ਕਨਹਰ ਕੋਰ ਦਸੋ ਦਿਸ ਵਰਸੈ ਬਿਨ ਜਲ ਪਿਆਸ ਨਾ ਜਾਈ ਮੀਨਨ ਨਵਾਸ ਉਪਜੈ ਜਲ ਹੀ ਤੇ ਸੁਖ ਦੁਖ ਪਰਬ ਕੁਮਾਈ ਖਿਨ ਤਿਲ ਰਹਿ ਨਾ ਸਕੈ ਪਲ ਜਲ ਬਿਨ ਮਰਨ ਜੀਵਨ ਤਿਸ ਤਾਈ ਤਨ ਵਾਂਦੀ ਪਿਰ ਦੇਸ ਨਵਾਸੀ ਸੱਚੇ ਗੁਰ ਪਹਿ ਸ਼ਬਦ ਪਠਾਈ ਗੁਣ ਸੰਗ੍ਰਹਿ ਪ੍ਰਵ ਰਿਦੈ ਨਵਾਸਤੀ ਭਗਤ ਰੱਤੀ ਹਰ ਖਾਈ ਪ੍ਰਯੋ ਪ੍ਰਯੋ ਕਰੈ ਸਭੈ ਹੈ ਜੀਤੀ ਗੁਰ ਭਾਵੈ ਪ੍ਰਿਉ ਪਾਈ ਪ੍ਰਿਉ ਨਾਲੇ ਸਦਹੀ ਸੱਚ ਸੰਗੇ ਨਦਰੀ ਮੇਲ ਮਲਾਈ ਸਭ ਮਹਿ ਜੀਉ ਜੀਉ ਹੈ ਸੋਈ ਘਟ ਘਟ ਰਹਿ ਆਸਮਾਈ ਗੁਰ ਪ੍ਰਸਾਦ ਘਰ ਹੀ ਪ੍ਰਗਾਸਿਆ ਸਹਜੇ ਸਹਜ ਸਮਾਈ ਆਪਣਾ ਕਾਜ ਸਵਾਰੋ ਆਪੇ ਸੁਖ ਦਾਤੇ ਗੋਸਾਈ ਗੁਰ ਪ੍ਰਸਾਦ ਘਰ ਹੀ ਪਿਰ ਪਾਇਆ ਕਉ ਨਾਨਕ ਤਪਤ ਬੁਝਾਈ ਮਲਾਰ ਮਹਲ